ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਇੱਕ ਹੋਰ ਨਵੀਂ ਵੀਡੀਓ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਜਿਹੜਾ ਟੌਪਿਕ ਆ ਆਪਣਾ, ਉਹ ਅੰਜੀਰ ਤੇ ਹੈਗਾ। ਅੰਜੀਰ ਇਸ ਤਰ੍ਹਾਂ ਦੇਖਣ ਦੇ ਵਿੱਚ ਇਸ ਤਰ੍ਹਾਂ ਦੀ ਹੁੰਦੀ ਹੈਗੀ ਆ। ਇਹ ਥੋੜ੍ਹੇ ਵੱਡੇ ਪੀਸਾਂ ਦੇ ਵਿੱਚ ਹੈਗੀ ਆ ਤੇ ਇਹ ਛੋਟੇ ਪੀਸਾਂ 'ਚ ਹੈਗੀ ਆ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅੰਜੀਰ ਖਾਣ ਨਾਲ ਆਪਣੇ ਸਰੀਰ ਨੂੰ ਕੀ ਬੈਨੀਫਿਟ ਮਿਲਦੇ ਹੈਗੇ ਨੇ ਤੇ ਅੰਜੀਰ ਜੋ ਹੈਗੀ ਆ ਵੀ ਇਹਦੇ ਵਿੱਚ ਕਿਹੜੇ ਵਿਟਾਮਿਨਸ ਵਗੈਰਾ ਹੁੰਦੇ ਹੈਗੇ ਨੇ ਜੋ ਆਪਦੇ ਆਪਣੇ ਲਈ ਵਧੀਆ ਨੇ, ਤੇ ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅੰਜੀਰ ਹੈਗੀ ਹੈ ਜਿਹੜੀ, ਇਹ vitamin, iron, fibre, potassium, sodium ਤੇ ਫਾਸਫੋਰਸ ਦੇ ਨਾਲ ਆ ਜਿਹੜੀ ਭਰਪੂਰ ਹੁੰਦੀ ਆ, ਜਿਹੜੇ ਕਿ ਤਕਰੀਬਨ ਆਪਣੇ ਸਰੀਰ ਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਸਾਰੀ ਦੀ ਸਾਰੀ ਅੰਜੀਰ ਦੇ ਵਿੱਚ ਹੁੰਦੀ ਹੈਗੀ ਆ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦਾ ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈਗੀ ਆ, ਉਹਦਾ ਉਹਦੇ ਵਿੱਚ ਜਿਵੇਂ ਫਾਈਬਰ ਦੀ ਘਾਟ ਹੁੰਦੀ ਹੈਗੀ ਆ, ਇਹ ਫਾਈਬਰ ਦੇ ਕਾਫੀ ਹੁੰਦਾ ਇਹਦੇ ਵਿੱਚ, ਤਾਂ ਉਹਨਾਂ ਨੂੰ ਰਾਤ ਨੂੰ ਦੁੱਧ ਦੇ ਵਿੱਚ ਭਿਉਂ ਕੇ ਇਹ ਖਾਣੀ ਚਾਹੀਦੀ ਆ, ਜਿਹਦੇ ਨਾਲ ਉਹਨਾਂ ਦੀ ਪੇਟ ਦੀਆਂ ਸਾਰੀਆਂ ਪ੍ਰੋਬਲਮਸ ਨੇ ਜਿਹੜੀਆਂ ਉਹ ਠੀਕ ਹੋ ਜਾਣਗੀਆਂ ਤੇ ਜਿਹੜੀ ਕਬਜ਼ ਵਗੈਰਾ ਉਸ ਤੋਂ ਉਹਨਾਂ ਨੂੰ ਰਾਹਤ ਮਿਲੂਗੀ। ਦੂਸਰਾ, ਵਿਟਾਮਿਨ ਸੀ ਹੁੰਦੀ ਹੈਗੀ ਆ ਅੰਜੀਰ ਦੇ ਵਿੱਚ, ਜਿਹੜੀ ਕਿ ਆਪਣੀ ਸਕਿੰਨ ਨੂੰ ਜਵਾਨ ਰੱਖਣ ਲਈ, ਗਲੋਇੰਗ ਬਣਾਉਣ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਤੇ ਅੰਜੀਰ ਖਾਣ ਦੇ ਨਾਲ ਆਪਾਂ ਨੂੰ ਜਿਹੜਾ ਤਣਾਅ ਆ ਉਹ ਵੀ ਬਹੁਤ ਜ਼ਿਆਦਾ ਘੱਟ ਜਾਂਦਾ ਹੈਗਾ ਤੇ ਨੀਂਦ ਆ ਜਿਹੜੀ ਬਹੁਤ ਵਧੀਆ ਆਉਂਦੀ ਹੈਗੀ ਆ। ਇਹ ਇੱਕ ਇਮਿਊਨਿਟੀ ਨੂੰ ਵਧਾਉਣ ਦਾ ਵੀ ਬਹੁਤ ਚੰਗਾ ਸਰੋਤ ਹੈਗਾ। ਇਹਦੇ ਨਾਲ ਇਮਿਊਨਿਟੀ ਸਿਸਟਮ ਆ ਜਿਹੜਾ ਸਟਰੋਂਗ ਹੁੰਦਾ ਹੈਗਾ ਤੇ ਆਪਣੇ ਬਿਮਾਰੀਆਂ ਤੋਂ ਰੋਕਥਾਮ ਹੁੰਦੀ ਹੈਗੀ ਆ। ਅੰਜੀਰ ਦੇ ਖਾਣ ਦੇ ਨਾਲ ਜਿਵੇਂ ਸ਼ੂਗਰ ਵੀ ਕਾਫੀ ਹੱਦ ਤੱਕ ਕੰਟਰੋਲ 'ਚ ਰਹਿੰਦੀ ਹੈਗੀ ਆ। ਸ਼ੂਗਰ ਵਾਲੇ ਮਰੀਜ਼ਾਂ ਨੂੰ ਵੀ ਇੱਕ ਅੰਜੀਰ ਆ ਜਿਹੜੀ ਖਾਣੀ ਚਾਹੀਦੀ ਹੈਗੀ ਆ। ਤੇ ਜਿਨ੍ਹਾਂ ਦਾ ਖੂਨ ਘੱਟ ਬਣਦਾ ਹੈਗਾ, ਉਹਨਾਂ ਦੇ ਲਈ ਵੀ ਅੰਜੀਰ ਇੱਕ ਵਰਦਾਨ ਹੈਗੀ ਆ। ਖੂਨ ਵਧਾਉਣ ਦੇ ਲਈ ਵੀ ਅੰਜੀਰ ਖਾਣੀ ਚਾਹੀਦੀ ਆ। ਦੋ ਅੰਜੀਰਾਂ ਲਓ ਤੇ ਇੱਕ ਗਲਾਸ ਪਾਣੀ ਦੇ ਵਿੱਚ ਇਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ ਤੇ ਸਵੇਰੇ ਪਹਿਲਾਂ ਅੰਜੀਰ ਖਾ ਲਓ, ਉਸ ਤੋਂ ਬਾਅਦ ਵਿੱਚ ਜਿਹੜਾ ਅੰਜੀਰ ਦਾ ਪਾਣੀ ਆ ਉਹਨੂੰ ਸਿਪ ਸਿਪ ਕਰਕੇ ਪੀ ਲਓ ਤੇ ਉਹ ਵੀ ਆ ਜਿਹੜਾ ਖੂਨ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈਗਾ। ਤੇ ਜਿਨ੍ਹਾਂ ਨੂੰ ਬਵਾਸੀਰ ਹੁੰਦੀ ਹੈਗੀ ਆ, ਬਵਾਸੀਰ ਦੀ ਪ੍ਰੋਬਲਮ ਦੇ ਵਿੱਚ ਵੀ ਅੰਜੀਰ ਆ ਜਿਹੜੀ ਖਾਣੀ ਚਾਹੀਦੀ ਆ। ਇਹਦੇ ਨਾਲ ਜਿਹੜੀ ਬਵਾਸੀਰ ਆ ਉਹ ਠੀਕ ਹੋ ਜਾਂਦੀ ਹੈਗੀ ਆ। ਦੋ ਜਾਂ ਤਿੰਨ ਅੰਜੀਰਾਂ ਲੈ ਕੇ ਇਹ ਵੀ ਐਮ ਜੀ ਰਾਤ ਨੂੰ ਭਿਉਣੀਆਂ ਹੈਗੀਆਂ ਨੇ ਤੇ ਸਵੇਰੇ ਪਹਿਲਾਂ ਅੰਜੀਰ ਖਾਣੀ ਹੈਗੀ ਆ ਤੇ ਬਾਅਦ ਵਿੱਚ ਉੱਪਰ ਦੀ ਪਾਣੀ ਪੀ ਲੈਣਾ ਹੈਗਾ, ਤੇ ਉਹਦੇ ਨਾਲ ਮਤਲਬ ਕਿ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੇ ਬਵਾਸੀਰ ਦੀ ਪ੍ਰੋਬਲਮ ਆ ਉਹ ਤੋਂ ਰਾਹਤ ਮਿਲ ਜੂਗੀ। ਤੇ ਅੰਜੀਰ ਦੇ ਜਿਵੇਂ ਆਪਾਂ ਕਹਿੰਦੇ ਹਾਂ ਆਪਣਾ ਸਰੀਰ ਆ ਥੱਕਿਆ ਥੱਕਿਆ ਰਹਿੰਦਾ ਹੈਗਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ, ਹੈ ਨਾ, ਤੇ ਅੰਜੀਰ ਖਾਣ ਦੇ ਨਾਲ ਆਪਣੇ ਸਰੀਰ ਨੂੰ ਵੀ ਤਾਕਤ ਮਿਲਦੀ ਹੈਗੀ ਆ। ਦੋ ਤਿੰਨ ਅੰਜੀਰਾਂ ਲਓ ਤੇ ਰਾਤ ਨੂੰ ਦੁੱਧ 'ਚ ਭਿਉਂ ਦਿਓ ਤੇ ਸਵੇਰੇ ਉਹ ਇਕੱਲੇ ਅੰਜੀਰ ਖਾ ਲਓ, ਫਿਰ ਦੁੱਧ ਪੀ ਲਓ। ਇਹਦੇ ਨਾਲ ਹੌਲੀ ਹੌਲੀ ਜਿਹੜਾ ਤੁਹਾਡਾ ਸਰੀਰ ਆ ਉਹ ਤਾਕਤ ਆਉਣੀ ਸ਼ੁਰੂ ਹੋ ਜੂਗੀ, ਤੁਹਾਡਾ ਇਮਿਊਨਿਟੀ ਸਿਸਟਮ ਸੈੱਟ ਹੋ ਜੂਗਾ, ਤੁਹਾਡੇ ਵਿੱਚ ਵਿਟਾਮਿਨ ਸੀ ਦੀ ਜਿਹੜੀ ਕਮੀ ਆ ਉਹ ਵੀ ਪੂਰੀ ਹੋ ਜੂਗੀ, ਆਇਰਨ ਦੀ ਕਮੀ ਵੀ ਇਹ ਪੂਰੀ ਕਰਦਾ ਹੈਗਾ। ਅਤੇ ਇਸ ਲਈ ਤੁਹਾਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਜ਼ਰੂਰ ਆ ਜਿਹੜੀ ਅੰਜੀਰ ਸ਼ਾਮਲ ਕਰਨੀ ਚਾਹੀਦੀ ਹੈ। ਅੰਜੀਰ ਦੇ ਇੱਕ ਅੰਜੀਰ ਦੇ ਨੇ ਜਿਹੜੇ ਸੌ ਫਾਇਦੇ ਹੈਗੇ ਨੇ, ਅਤੇ ਤੁਸੀਂ ਆਪਣੀ ਡਾਈਟ ਦੇ ਵਿੱਚ ਇਹਨੂੰ ਜ਼ਰੂਰ ਜ਼ਰੂਰ ਆ ਜਿਹੜੀ ਸ਼ਾਮਲ ਕਰੋ। ਦੁੱਧ ਦੇ ਵਿੱਚ ਭਿਉਂ ਕੇ ਖਾਓ, ਚਾਹੇ ਪਾਣੀ 'ਚ ਭਿਉਂ ਕੇ ਖਾਓ, ਅਤੇ ਇਹਦੇ ਆਪਣੇ ਸਰੀਰ ਨੂੰ ਬਹੁਤ ਬੈਨੀਫਿਟ ਨੇ। ਅਤੇ ਉਮੀਦ ਆ ਮੇਰੀ ਵੀਡੀਓ ਆ ਜਿਹੜੀ ਤੁਹਾਨੂੰ ਅੱਛੀ ਲੱਗੀ ਹੋਊਗੀ, ਤਾਂ ਲਾਈਕ ਕਮੈਂਟ ਅਤੇ ਲਾਈਕ ਕਮੈਂਟ ਜ਼ਰੂਰ ਜ਼ਰੂਰ ਕਰਿਓ। ਧੰਨਵਾਦ।